ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਆ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਓ। ਪਿੰਡ ਘੋਗਾ ਤੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਸੱਜਣੋ ਗੁਰਦਾਸਪੁਰ ਆ ਗਿਆ ਤੇ ਨੇੜੇ ਆ ਗਿਆ ਜੈਤੀਪੁਰ। ਮੇਨ ਸੜਕ ਦੇ ਉੱਤੇ ਮੰਨ ਲਓ ਵੀ ਇਹਨਾਂ ਨੂੰ ਆਉਣ ਜਾਣ ਵਾਲਾ ਜਿਹੜਾ ਕਸਬਾ ਮੇਨ ਜੈਤੀਪੁਰ ਆ ਗਿਆ। ਘੋਗੇ ਪਿੰਡ ਦੇ ਵਿੱਚ ਉਂਕਾਰ ਸਿੰਘ ਦੇ ਕੋਲੇ ਵੀਡੀਓ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ। ਕਾਫੀ ਜਾਨਵਰ ਆ ਜਿਹੜੇ ਵੀਡੀਓ ਦੇ ਵਿੱਚ ਤੁਹਾਨੂੰ ਚਲਾ ਚਲੂ ਕੇ ਵਿਖਾਵਾਂਗੇ, ਵੀਡੀਓ ਦੇ ਵਿੱਚ ਰੇਟ ਰੱਖਾਂਗੇ। ਵਿੱਚ ਤੋਕੜ ਗੱਬਣ ਸਾਹਮਣੇ ਚੱਲਦੀ ਸਕਰੀਨ ਤੇ ਮੱਝ ਸੱਜਣੋ ਚੈੱਕ ਕਰ ਲਓ। ਇੱਕ ਆ ਨੀਲੀ ਰਾਵੀ ਦੀ ਮੈਂਹ ਆਹ ਕੱਟੀਆਂ ਤੋਂ ਸ਼ੁਰੂ ਕਰਾਂਗੇ, ਜਮਾਂ ਕੋਕਾ ਪੀਸ ਆ। ਸਾਰੇ ਪਸ਼ੂ ਵਾਰੀ ਵਾਰੀ ਤੋਰ ਕੇ ਵੇਖਦੇ ਆ ਤੇ ਕਿੰਨਾ ਦੁੱਧ ਵਾਦ ਆ। ਇੱਕ ਆਹ ਖੜੀ ਆ ਬਹੁਤ ਵੱਡੀ, ਜੇ ਕਹਿ ਦਈਏ ਨਾ ਹਾਥੀ ਦਾ ਬੱਚਾ ਤੇ ਐਨ ਕੋਈ ਹੱਥ ਕਥਨੀ ਨਹੀਂ, ਬੜੀ ਵੱਡੀ ਮੈਂਹ ਤਿਆਰ ਹੁੰਦੀ ਪਈ ਆ ਵੀਰ ਕੋਲੇ। ਇਹਦੀ ਵੀ ਡਿਟੇਲ ਤੁਹਾਡੇ ਨਾਲ ਸਾਂਝੀ ਕਰਾਂਗੇ। ਆਜੋ ਆਹ ਝੋਟੀ ਤੋਂ ਕਰਦੇ ਆ ਸ਼ੁਰੂ ਤੇ ਫਿਰ ਨਾਲੇ ਤੋਰ ਕੇ ਵੀ ਵੇਹਣੇ ਆ। ਉਂਕਾਰ ਸਿੰਘ ਸਤਿ ਸ਼੍ਰੀ ਅਕਾਲ, ਹੋਰ ਸੁਣਾ,
ਸਤਿ ਸ਼੍ਰੀ ਅਕਾਲ ਵੀਰ ਜੀ। ਬਹੁਤ ਵਧੀਆ, ਮਿਹਰ ਆ ਸਤਿਗੁਰ ਦੀ ਤੇ ਚੜ੍ਹਦੀ ਕਲਾ, ਚੜ੍ਹਦੀ ਕਲਾ।
ਚੜ੍ਹਦੀ ਕਲਾ ਨਾ? ਤੇ ਕਿਵੇਂ ਆ ਕੰਮ ਕਾਰ?
ਕੰਮ ਕਾਰ ਬਹੁਤ ਹੀ ਮਹਾਰਾਜ ਦੀ ਕਿਰਪਾ ਜੀ, ਬਹੁਤ ਹੀ ਵਧੀਆ ਚੱਲੀ ਜਾਂਦਾ ਤੇ ਓਕੇ ਓਕੇ ਜੀ, ਬਹੁਤ ਹੀ ਵਧੀਆ ਜੀ, ਬਹੁਤ ਹੀ ਜਿੰਨਾ ਕਹਿ ਦਈਏ ਓਨਾ ਹੀ।
ਓਕੇ ਰਿਪੋਰਟ, ਚੜ੍ਹਦੀ ਕਲਾ, ਸ਼ੁਕਰ ਆ ਦਾਤੇ ਦਾ ਹਨਾ। ਆਉਂਦੀਆਂ ਜਾਂਦੀਆਂ ਕਰਮ ਵਾਲੀਆਂ ਰਾਣੀਆਂ ਜਿਹੜੇ ਲੈ ਕੇ ਜਾਂਦੇ ਉਹ ਵੀ ਯਾਦ ਕਰਦੇ ਆ।
ਹਾਂਜੀ ਹਾਂਜੀ, ਯਾਦ ਕਰਦੇ ਬਈ। ਬਾਕੀ ਸੰਧੂ ਸਾਹਿਬ ਆਪਣੀ ਦਸਾਂ ਦਿਨਾਂ ਦੀ ਗਾਰੰਟੀ ਆ, ਸਾਰੇ ਪਸ਼ੂਆਂ ਦੀ, ਕੋਈ ਬੱਚਾ ਨਾ ਮਰਨ ਦਵੇ, ਭਾਰ ਪਾਵੇ, ਦੁੱਧ ਜਿੰਨਾ ਅਸੀਂ ਦੱਸਿਆ ਘੱਟ ਦਵੇ, ਜਿਹੜਾ ਤਸੱਲੀ ਦੋ ਟਾਈਮ ਚੋ ਕੇ ਲੈ ਗਿਆ ਉਹਦੀ ਗਾਰੰਟੀ ਖਤਮ ਆ।
ਠੀਕ ਆ, ਹਾਂ ਹਾਂ, ਜਿਹੜਾ ਗਰੰਟੀ ਤੇ ਮੰਗਾਉਂਦਾ
ਹਾਂ, ਉਹਦੀ ਗਾਰੰਟੀ ਆਪਣੀ ਦਸਾਂ ਦਿਨਾਂ ਦੀ।
ਓਕੇ, ਜਾ ਕੇ ਪੱਠੇ ਵੀ ਪਾਵੇ।
ਹਾਂ, ਪੱਠੇ ਵੀ ਪਾਵੇ, ਮੱਝ ਬਦਲ ਕੇ ਦੇਵਾਂਗੇ ਬਾਈ।
ਠੀਕ ਆ, ਜੇ ਕੋਈ ਉਨੀ ਕੀ ਪ੍ਰੋਬਲਮ ਆਉਂਦੀ ਆ।
ਹਾਂ ਹਾਂ, ਮੱਝ ਬਦਲ ਕੇ ਦੇਵਾਂਗੇ।
ਕਿਆ ਬਾਤ ਆ, ਵੱਡੀ ਗੱਲ ਆ।
ਸਹੀ ਗੱਲ ਕਿ ਨਹੀਂ?
ਹਾਂ, ਤੇ ਐਡਰੈਸ?
ਇਹ ਬਾਕੀ ਐਡਰੈਸ ਵੀ ਦੱਸ ਦੇ ਸੰਧੂ ਸਾਹਿਬ। ਬਾਕੀ ਮੇਨ ਗੱਲ ਹੈ, ਆਪਾਂ ਫੋਨ ਫਾਨ ਚੱਕਣਾ ਨਹੀਂ ਬੰਦ ਕਰਦੇ, ਜਿਹੜੀ ਸਭ ਤੋਂ ਵੱਡੀ ਗੱਲ ਆ।
ਹਾਂ ਹਾਂ, ਨਹੀਂ ਚਾਹੀਦਾ ਵੀ ਨਹੀਂ ਵੀਰੇ, ਆਪਾਂ ਕਿਹੜਾ ਵੀ ਅੱਜ ਦਾ ਕੰਮ ਆ ਤੇ ਕੱਲ ਨੂੰ ਬੰਦ ਕਰ ਦੇਣਾ।
ਕੋਈ ਦਿਨ ਲਾ ਲੇ, ਕੋਈ ਰਾਤ ਲਾ ਲੇ। ਹਾਂ, ਬਾਕੀ ਆਪਣੇ ਕੋਲ ਪਸ਼ੂ ਸਾਰੀਆਂ ਬਹੁਤ ਚੰਗੇ ਆ, ਪਸ਼ੂਆਂ ਦੇ ਜੋ ਡਿਟੇਲ ਦੱਸਦੇ ਆ, ਦਸਾਂ ਦਿਨਾਂ ਦੀ ਫੁੱਲ ਗਾਰੰਟੀ ਬਈ।
ਹਾਂ, ਕਿਆ ਬਾਤ ਆ।
ਹਾਂਜੀ, ਤੇ ਐਡਰੈਸ ਆਪਣਾ ਪਿੰਡ ਘੋਗਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ, ਨਾਮ ਉਂਕਾਰ ਸਿੰਘ, ਨੰਬਰ ਸਤਾਨਵੇਂ ਸੱਤ ਬਾਨਵੇਂ ਤਿਰਾਸੀ ਚਾਰ ਇਕਤਾਲੀ, ਸਤਾਨਵੇਂ ਸੱਤ ਬਾਨਵੇਂ ਤਿਰਾਸੀ ਚਾਰ ਇਕਤਾਲੀ।
ਹਾਂਜੀ, ਓਕੇ ਰਿਪੋਰਟ ਹੈ।
ਹਾਂਜੀ,
ਤੇ ਆਹ ਕੱਟੀ ਆਪਣੀ ਕਿਹੜਾ ਸੂਆ?
ਇਹ ਬਈ ਪਲੂਣ ਕੱਟੀ ਆ, ਤੀਸਰੇ ਦਿਨ ਦੀ ਸੂਈ ਕੋ ਨੈਟ ਦਸ ਤੋਂ ਪਲੱਸ ਬੋਲਾ ਹੋਊਗਾ।
ਤਿੰਨਾਂ ਦਿਨਾਂ ਦੀ ਸੂਈ ਥੱਲੇ ਦਸ ਤੋਂ ਤਿਆਰ ਬੌਲਾ।
ਹਾਂ, ਆ ਕੱਟੀ ਮਗਰ ਆ, ਆ ਦਿਖਾ ਦੋ, ਕੋਈ ਆਊਟ ਨਹੀਂ, ਇਦਾਂ ਚੱਲੇਗਾ।
ਕਿਆ ਬਾਤ ਆ, ਮਗਰ ਵੀ ਕੱਟੀ ਤੇ ਆਪ ਵੀ ਕੱਟੀ,
ਹਾਂ, ਆ ਬਹੁਤ ਜ਼ਿਆਦਾ ਚੰਗੀ ਕੱਟੀ ਆ, ਉਨੀ ਗਾੜ ਪਛਾੜ ਬਰਾਬਰ ਆ ਜੀ। ਖੋਲੋ ਜੀ ਮੰਗਲੂ ਜੀ,
ਦਸ ਦੁੱਧ ਤਿਆਰ, ਬੌਲਾ ਹੀ ਆ ਹਜੇ।
ਹਾਂਜੀ।
ਖੋਲੋ ਜੀ, ਖੋਲੋ।
ਸਿੰਗ ਕਿੱਡਾ ਕੰਮ ਦਾ ਕੱਟੀ ਦਾ ਹਨਾ,
ਸਿੰਘ ਵੀ ਕੱਟੀ ਸਿਰਾ ਸੰਧੂ ਸਾਹਿਬ ਐ ਸਿੰਘ ਬਹੁਤ ਜ਼ਿਆਦਾ।
ਸਾਰੀ ਬਰੀਕੀ ਹੈ ਨਾ।
ਤੀਸਰੇ ਦਿਨ ਦੀ ਸੂਈ ਕੋ ਨੈਟ ਦਸ ਬੋਲਾ ਤਿਆਰ ਆ।
ਕਿਆ ਬਾਤ ਸੱਜਣੋ, ਇੱਕ ਨੰਬਰ ਝੋਟੀ ਦੀ ਤੋਰ ਚੈੱਕ ਕਰ ਲਓ, ਪਤਾ ਇਹਨੂੰ ਲੈ ਚੱਲ ਤੇ ਵੇਖਿਓ ਐਨ ਨਾ ਰਿੰਗ ਸਿੰਗ ਜੇ ਕਹਿ ਦਈਏ ਤਾਂ ਕੋਈ ਦੋ ਰਿਆ ਨਹੀਂ। ਵੇਖੋ ਕੋਕਾ, ਮੈਂ ਨਾ ਉਂਗਲ ਮਹਾ ਲੰਘਦੀ ਹੋਣੀ ਆ।
ਨੰਗੀ ਦੀ ਨਹੀਂ ਜੀ, ਕੌਡੀਆਂ ਵਾਲਾ ਲੇਵਾ।
ਵੇਖਿਆ
ਇੱਧਰ ਰੱਖ, ਇੱਧਰ ਨੂੰ ਪਰਾਂ ਨਾ ਹੋਈ। ਦਿਖਾ ਲਓ ਸੰਧੂ ਸਾਹਿਬ ਹੁਣ।
ਵੇਖੋ ਸੱਜਣੋ ਕਿੰਨੀ ਕੁਆਲਿਟੀ ਆ ਕੱਟੀ ਦੇ ਵਿੱਚ ਦੁੱਧ ਵਾਲੀ। ਓਏ ਬੱਸ ਪੁੱਤ ਓਏ, ਲੈ ਚੱਲ ਪੁੱਤ ਉੱਥੇ
ਬਹਿ ਜਾ। ਸਿੰਘ ਸਿੰਘ ਦਿਖਾ ਲਓ, ਕੁਆਲਿਟੀ ਬਹੁਤ ਹੈ।
ਇਹਦੇ ਠੋਕ ਪਹਿਲਾਂ ਗੱਲ। ਵੇਖੋ ਸੱਜਣੋ ਕਿਆ ਬਾਤਾਂ ਲੇਵੇ ਭਾਂਡੇ ਦੀਆਂ, ਬਟਨਾਂ ਵਾਲੀ ਹੈ ਨਾ।
ਲੇਵਾ ਵੇਖੋ ਜੀ, ਬਟਨ ਵਾਲੀ ਕੋਈ ਉਨੀ ਨਿੱਕੀ ਦਾ ਕੋਈ ਫਰਕ ਨਹੀਂ ਲੇਵੇ ਦਾ।
ਵੇਖ ਬਹੁਤ ਸੋਹਣੀ ਝੋਟੀ ਆ ਹਨਾ।
ਹਾਂ, ਗਾਲ ਵੀ ਦਿਖਾਓ ਜੀ, ਇਹ ਨਹੀਂ ਵੀ ਗਾਲ ਹੈ।
ਹਾਂ ਵੀ ਵੇਖੋ ਸੱਜਣੋ, ਓਨਾ ਹੀ ਲੇਵਾ ਗਾਂਹ ਨੂੰ ਤੇ ਓਨਾ ਹੀ ਪਛਾਣ ਨੂੰ। ਸਿੰਗਾਂ ਤੋਂ ਬੱਚੀ ਲੱਗਦੀ ਤੇ ਲੇਵੇ ਤੋਂ ਲੱਗਦੀ ਪਈ ਨਾ ਐਨ ਵੀ ਵੱਡੀ ਝੋਟੀ। ਵੇਖੋ ਰੰਗ ਸਿੰਗ,
ਹਾਂ, ਦੋ ਦੰਦ ਹੋਊਗੀ ਜੀ।
ਦੋ ਦੰਦ ਕੱਟੀ ਹੈ ਤੇ ਮਗਰ ਵੀ ਇਹਦੇ ਕੱਟੀ ਆ ਗਈ।
ਹਾਂਜੀ ਹਾਂਜੀ। ਮਗਰ ਵੀ ਕੱਟੀ ਬਹੁਤ ਚੰਗੀ ਜੀ ਇਹਦੇ।
ਤੇ ਰੇਟ ਇਹਦਾ
ਰੇਟ ਸੰਧੂ ਸਾਹਿਬ ਜੋ ਤੁਸੀਂ ਕਹੋ, ਕੋਈ ਔਲ ਸੌਲ ਨਹੀਂ, ਨਾੜੂ ਵੀ ਨਾਲ ਆ ਜੀ ਆ ਕੇ।
ਠੀਕ ਆ, ਓਕੇ ਰਿਪੋਰਟ ਜਮਾਂ ਹੀ।
ਹਾਂਜੀ ਹਾਂਜੀ।
ਜਾ ਪੁੱਤ ਉਧਰ ਜਾ ਮੇਰਾ ਸ਼ੇਰ। ਤੇ ਫਿਰ ਵੀ ਇਹਦਾ ਕੀ ਰੇਟ ਰੱਖੀਏ ਆਪਾਂ?
ਸੰਧੂ ਸਾਹਿਬ ਕੱਟੀ ਤਾਂ ਹੈਗੀ ਆ ਇੱਕ ਪੱਚੀ ਦੀ, ਜਿੰਨੇ ਦੀ ਕਹੋ ਉਹਨੇ ਦੀ ਆਪਾਂ ਦੇ ਦਾਂਗੇ।
ਠੀਕ ਆ, ਨਹੀਂ ਜਾਇਜ਼ ਜੀ ਦੱਸ ਦੇ ਫਿਰ ਵੀ।
ਦੇਖੋ ਪੂਛ, ਪੂਛ ਵੀ ਦੇਖੋ ਤੇ।
ਕਾਗਜ਼ ਵਰਗੀ ਹੈ, ਕਿਆ ਬਾਤ ਆ।
ਹਾਂ, ਇਹ ਦੇ ਦਈਏ ਜੀ ਇੱਕ ਵੀਹ ਦੀ।
ਹੋਰ ਕਰਦੇ ਮਾਨਤਾ ਨਾ ਨਹੀਂ ਦੱਸ ਦੇ ਮਾੜਾ ਜਿਹਾ ਕਰਾ ਖਿੱਚ ਕੇ ਤੁਰਿਆ।
ਜੋ ਸੰਧੂ ਸਾਹਿਬ ਕਰਾਉਣਾ ਕਰਾ ਲਓ ਜੀ। ਪੰਦਰਾਂ ਦੀ ਦੇ ਦਈਏ,
ਹੋਰ ਕੋਈ ਹੁੰਦਾ ਕਿ ਨਹੀਂ? ਬਸ
ਦਸ ਦੀ ਬਾਈ ਲਾਸਟ ਹੀ ਆ, ਜੈਸ ਨੋ ਹੀ ਆ, ਨਹੀਂ ਮਿਲਦੇ ਹੀਰੇ।
ਇੱਕ ਲੱਖ ਤੇ ਦਸ ਹਜ਼ਾਰ ਦੀ। ਹਾਂ, ਪੈਸੇ ਪਾ ਕੇ ਵੀ ਨਹੀਂ ਮਿਲਦੀ।
ਹਾਂ
ਨਹੀਂ ਠੀਕ ਆ, ਘਰ ਦੇ ਪਿੱਛੋਂ ਆਏ ਨੂੰ। ਸੱਜਣੋ ਕੋਕਾ ਪੀਸ ਝੋਟੀ ਆ, ਮਗਰ ਵੀ ਕੱਟੀ ਆ, ਇੱਕ ਦਸ ਦੀ। ਕਹਿੰਦਾ ਉਂਕਾਰ ਸਿੰਘ ਘੋਗੇ ਵਾਲਾ ਵੀ ਦੇ ਦੇਂਗੇ। ਥਣ ਬਹੁਤ ਕੰਮ ਦਾ, ਚਵਾਈ ਇੱਕ ਨੰਬਰ, ਸੌ ਦੀ ਸੌ ਹਨਾ।
ਹਾਂਜੀ ਹਾਂਜੀ, ਬਹੁਤ ਚੰਗੀ ਕੱਟੀ ਹੈ ਜੀ।
ਕਿਆ ਬਾਤ ਹੈ। ਸਾਈਡ ਤੋਂ ਵੀ ਸੱਜਣੋ ਥਣ ਲੇਵੇ ਦੀ ਕੁਆਲਿਟੀ ਚੈੱਕ ਕਰ ਲਓ। ਚਾਰਾਂ ਥਣਾਂ ਦਾ ਆਪਸੀ ਗੈਪ ਦੂਰੀ ਬਹੁਤ ਟੌਪ ਦੀ ਲੱਗੀ ਤੇ ਬਾਲਾ ਹੀ ਜ਼ਿਆਦੇ ਚੰਗਾ ਯਾਰ, ਕੋਕਾ ਹੀ ਆ ਜਮਾ ਹਨਾ।
ਬਾਕੀ ਸਿੰਘ ਦਾ ਡਿਜ਼ਾਈਨ ਦਿਖਾ ਲਓ। ਹਾਂਜੀ,
ਜਿਹੜਾ ਵੇਖੂ ਆ ਕੇ ਪਸੰਦ ਕਰੂ।
ਪਸੰਦ ਆਊਗੀ ਬਈ।
ਤੇ ਆਹ ਝੋਟੀ ਕਿਹੜਾ ਸੂਆ?
ਬਈ ਇਹ ਵੀ ਪਲੂਣ ਹੈ, ਚਾਰ ਦੰਦ ਆ।
ਕਿਆ
ਇਹਦੇ ਮਗਰ ਕੱਟੀ ਬਹੁਤ ਜ਼ਿਆਦਾ ਚੰਗੀ ਆ, ਚੰਗੇ ਸੀਮਨ ਦੀ ਦੱਸਦੇ ਆਪਾਂ ਨਹੀਂ ਬਈ ਦੱਸੀ।
ਆਓ।
ਆਹ ਕੱਟੀ ਮਗਰ, ਵੇਖ ਪਿੱਠ ਪੁੜਾ ਇਹਦਾ।
ਕਿਆ ਬਾਤ ਆ, ਬੜੇ ਲੋਥੜੇ ਵਰਗੀ ਆ, ਬੜੀ ਚੰਗੀ ਕੱਟੀ ਹੈ ਨਾ।
ਹਾਂ, ਵੇਖ ਪਿੱਠ ਪੁੜਾ। ਹਾਂ, ਝੋਟੀ ਵੱਡੀ ਬਈ, ਚੌਦਾਂ ਕਿਲੋ ਨੈਟ ਦੁੱਧ ਤਿਆਰ ਆ ਇਹਦੇ ਕੋਲ।
ਝੋਟੀ ਆਪ ਵੀ ਬੜੀ ਵੱਡੀ ਆ। ਇਹਦੇ ਕੋਲੇ ਚੌਦਾਂ ਕਿਲੋ ਦੁੱਧ ਤਿਆਰ ਆ। ਕਿੰਨੇ ਦਿਨਾਂ ਦੀ ਸੂਈ ਆ?
ਸੂਈ ਨੂੰ ਬਈ ਹੋ ਗਈ ਹੁਣ ਚੌਦਾਂ ਪੰਦਰਾਂ ਦਿਨ।
ਚੌਦਾਂ ਪੰਦਰਾਂ ਦਿਨਾਂ ਦੀ ਸੂਈ ਤੇ ਚੌਦਾਂ ਹੀ ਦੁੱਧ ਤਿਆਰ।
ਹਾਂ, ਆਪਾਂ ਬਈ ਸੰਧੂ ਸਾਹਿਬ ਜੋ ਕੋਈ ਮਰਜ਼ੀ ਆਪ ਹੀ ਕੋਈ ਅੰਦਾਜ਼ਾ ਲਾਵੇ, ਚੰਗੇ ਸੀਮਨ ਦੀ ਦੱਸਦੇ ਕੱਟੀ।
ਨਹੀਂ ਬਹੁਤ ਵੱਡੀ ਕੱਟੀ, ਟੌਪ ਦਾ ਨਗੀਨਾ ਮਗਰ ਵੀ, ਤੇ ਪਲੂਣ ਹੀ ਸੂਈ ਆ।
ਹਾਂਜੀ, ਪਲੂਣ ਚਾਰ ਦੰਦ ਝੋਟੀ ਆ ਜੀ, ਚੋਣ ਦਾ ਹੱਥ ਨਾ ਕੋਈ ਲਾਵੇ ਜੀ, ਗਰੰਟੀ ਆ।
ਚੋਣ ਚਾਣ ਸੌ ਦੀ ਸੌ, ਇੰਨੀ ਗਰੰਟੀ ਵਾਲੀ। ਕਿਆ ਬਾਤ ਆ, ਕੱਦ ਬਹੁਤ ਆ।
ਕੱਦ ਬਹੁਤ ਆ, ਬਹੁਤ ਖਰੀ ਝੋਟੀ ਆ ਜੀ।
ਨਹੀਂ ਵਾਕਈ ਜਾਤ ਕੁਆਲਿਟੀ, ਬਾਕੀ ਮਾਲਵੇ ਦੀਆਂ ਸਾਰੀਆਂ ਹੀ
ਸਾਰੀਆਂ ਬਈ, ਉਹ ਵੀ
A to Z.
A to Z।
ਜਿਹੜੀਆਂ ਤੋਕੜਾਂ ਬਈ ਆਪਣੇ ਕੋਲ ਆਈਆਂ, ਉਹ ਵੀ ਤੇਰੀ ਵੀਡੀਓ 'ਚ ਪਈ ਝੋਟੀ।
ਠੀਕ ਆ ਸੱਜਰ।
ਹਾਂ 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 ਆਪਾਂ ਲਿੰਕ ਵੀ ਸ਼ੇਅਰ ਕਰ ਦਾਂਗੇ।
ਵੇਖੋ ਸੱਜਣੋ, ਕਰਮਾਂ ਵਾਲੀ ਦਾ ਲੇਵਾ ਭਾਂਡਾ ਵੇਖੋ।
ਵੇਖੋ ਜੀ, ਤੋਰ ਦੇ, ਹੋਰ ਤੋਰ ਦੇ, ਵੱਡੀ ਝੋਟੀ ਆ ਜੀ।
ਹਾਂ ਲੰਮੀ ਲੈ ਜਾ ਕਰ।
ਬਸ ਲੈ ਜਾ
ਓਏ ਨਾ ਯਾਰ,
ਥਾਪੀ ਨਾ ਮਾਰਿਆ ਕਰ ਤੂੰ
ਵੇਖੋ ਸੱਜਣੋ, ਇਧਰੋਂ ਤੁਹਾਨੂੰ ਦਿਨ ਚੜਾਉਂਦੀ ਆ ਕਰਮਾਂ ਵਾਲੀ, ਵੇਖੋ ਕਿਆ ਬਾਤ ਆ।
ਬਸ। ਵੇਖੋ ਜੀ,
ਨਹੀਂ ਠੀਕ ਆ। ਤੇ ਗਾੜੀ ਗੂੜੀ ਓਕੇ
ਮੈਂ ਕਹਿੰਦਾ ਬਾਈ ਸੰਧੂ ਸਾਹਿਬ ਡੇਢ ਤੋਂ ਦੋ ਕਿਲੋ ਦੀ ਗਾੜੀ ਹੋਊਗੀ।
ਓਕੇ ਰਿਪੋਰਟ ਹੈ।
ਹਾਂ ਬਿਲਕੁਲ ਹੀ।
ਠੀਕ ਆ।
ਮਗਰ ਕੱਟੀ ਬਹੁਤ ਚੰਗੀ ਆ, ਆਪ ਵੀ ਥੋੜੀ ਆ ਮਗਰ ਵੀ।
ਬਾਲੀ ਵੱਡੀ ਕੱਟੀ ਇਹਦੇ ਕੋਲੇ ਮਗਰ ਵੀ। ਵੇਖੋ ਸੱਜਣੋ,
ਤੇ ਬਾਕੀ ਸੰਧੂ ਸਾਹਿਬ ਮੇਨ ਗੱਲ ਹੈ, ਕੋਈ ਸਾਈਡ ਬੰਨਾ ਨਹੀਂ ਆ, ਵਿਖਾ ਲਓ ਮਗਰ ਕਰਕੇ ਐ ਲੇਵਾ ਪੱਧਰ ਆ ਜਮਾਂ,
ਹਾਂ ਕਿਆ ਬਾਤ ਆ। ਫਿਕਸ ਫਿਕਸ ਵਾਕਿਆ ਹੀ ਆ।
ਫਿਕਸ ਲੇਵਾ ਵਾ, ਉਂਗਲ ਨਹੀਂ ਖੁੱਬਦੀ।
ਟੈਟ ਆਰਡਰ ਦੀ ਕੱਟੀ ਆ, ਦੁੱਧ ਕੱਢਣਾ ਹੀ ਕੱਢਣਾ।
ਹਾਂ
ਇਹਦਾ ਰੇਟ ਫਿਰ ਸ਼ਾਹ ਜੀ
ਇਹਦਾ ਰੇਟ ਤਾਂ ਸੰਧੂ ਸਾਹਿਬ ਚੌਦਾਂ ਕਿਲੋ ਪਲੂਣ ਕੱਟੀ ਕੋ ਦੁੱਧ ਤਿਆਰ ਆ, ਚਾਰ ਦੰਦ ਆ ਬਾਈ, ਵਿਖਾਲ ਦੇ ਆ, ਦੇਖ ਲੈ।
ਬੜਾ ਔਖਾ ਹੁੰਦਾ। ਹਾਂ ਵਾਕਿਆ ਚੌਕੀ, ਕੋਈ ਸ਼ੱਕ ਨਹੀਂ।
ਹਾਂ ਚੌਗੀ ਆ ਪਿਓਰ। ਤੇ ਸੰਧੂ ਸਾਹਿਬ ਇੱਕ ਤਾਂ ਕਹਿ ਦੇਣਾ ਕਰ ਜੂਗੀ, ਇੱਕ ਜਿਹਨੇ ਚੌਦਾਂ।
ਹੂੰ ਤੇ ਓਮਕਾਰ ਵੀਰੇ ਫਿਰ ਇਹਦਾ ਰੇਟ ਆਪਾਂ ਕੀ ਰੱਖਾਂਗੇ ਸ਼ਾਹ?
ਸੰਧੂ ਸਾਹਿਬ ਚੌਦਾਂ ਕਿਲੋ ਜਿਹੜਾ ਇੱਕ ਤਾਂ ਕਹਿ ਦੇਣਾ ਉਦਾਂ, ਇਹ ਇੱਕ ਪਲੂਣ ਕੱਟੀ ਜਿਹਨੇ ਚੌਦਾਂ ਦਿੱਤਾ ਇਹਨੇ ਸੋਲਾਂ ਸਤਾਰਾਂ ਦੇਣਾ ਹੀ ਦੇਣਾ ਦੂਜੇ ਸੂਏ।
ਹਾਂ ਤੇ ਇੱਕ ਪਲੂਣ ਕੱਟੀ ਮੂੰਹੋਂ ਚੌਗੀ, ਦੇਣਾ ਹੀ ਦੇਣਾ ਕਰਮ ਵਾਲੀ ਨੂੰ, ਜਿਉਂਦੀ ਰਵੇ।
ਐਰਕਾ ਪੰਦਰਾਂ ਕਿਲੋ ਦੁੱਧ ਦਈ ਜਾਊਗੀ ਸੰਧੂ ਸਾਹਿਬ, ਆਪਣੇ ਕੋਲ ਵੀ ਆਈ ਆ ਰਾਤੀ।
ਕਿਆ ਬਾਤ ਆ, ਬਾਹਲੀ ਕੱਟੀ ਖਰੀ ਆ ਹਨਾ ਯਾਰ।
ਹਾਂ ਪੰਦਰਾਂ ਕਿਲੋ ਦੇ ਕਰਕੇ ਲਿਆਂਦੀ ਆਪਾਂ,
ਪਹਿਲਣ ਕੱਟੀ ਪੰਦਰਾਂ ਕਿਲੋ ਦੁੱਧ ਹਨਾ, ਆਪਾਂ ਗਾਰੰਟੀ ਵੀ ਦਿੰਨੇ ਦਸਾਂ ਦਿਨਾਂ ਦੀ ਯਾਰ, ਵੀ ਜੇ ਦੁੱਧ ਹੈਗਾ ਤਾਂ ਕਹਿੰਨੇ ਆ।
ਮੈਂ ਨਾ ਰਖਾਉਂਦਾ ਬਈ। ਬਸ ਬਈ ਦਿਖਾ ਬਈ, ਹੈਗਾ ਜਿਹਦੇ ਥੱਲੇ ਘੱਟ ਆ ਉਹਦੇ ਥੱਲੇ ਕਿੱਦਾਂ ਕਹਿ ਦਾਂਗੇ।
ਹਾਂ ਫਿਰ ਕਿੰਨੇ ਦੀ ਦੇ ਦਈਏ? ਕੱਟੀ ਬਹੁਤ ਚੰਗੀ ਆ।
ਸੰਧੂ ਸਾਹਿਬ ਕੱਟੀ ਦੇ ਆ ਡੇਢ ਦੀ, ਆਪਾਂ ਤੀਹ ਦੀ ਦੇ ਦਈਏ।
ਹਾਂ ਇੱਕ ਤੀਹ ਦੀ, ਉਹਦੇ ਚੋਂ ਕੋਈ ਪਿਆਰ ਮੁਹੱਬਤ
ਹਾਂ ਤੂੰ ਜੋ ਕਰਾਉਣਾ ਬਈ ਕਰਾ ਲਾ,
ਨਹੀਂ। ਮੈਂ ਫਿਰ ਬਾਹਲੀ ਸੱਟ ਜੀ ਮਾਰਦਾ ਨਾ ਨਾ ਕਈ ਵਾਰੀ।
ਮਾਰ ਦੇ ਬਈ ਜੋ
ਕਿੰਨੇ ਦੀ ਦੇ ਦਈਏ?
ਇੱਕ ਪੰਜੀ ਦੀ ਜਾਣ ਦਿਓ।
ਲੈ ਜੋ ਮੰਗਲੂ ਨੇ ਕਿਹਾ ਤਾ ਬਸ ਬਸ ਠੀਕ ਆ।
ਲਓ ਵੀ ਸੱਜਣਾ, ਕਹਿਤਾ ਇੱਕ ਪੱਚੀ ਦੀ, ਓਕੇ ਆ, ਕੋਈ ਸ਼ੱਕ ਨਹੀਂ। ਤੇ ਇੱਕ ਆਹ ਰੇਲ ਗੱਡੀ ਦੇ ਇੰਜਣ ਜੱਡੀ ਬੰਨੀ ਬੈਠਾ,
ਇਹ ਸੰਧੂ ਸਾਹਿਬ ਕੱਚੀ ਆ ਹਲੇ, ਇਹ ਰਹਿਣੇ ਡਈ ਹਲੇ, ਤਿਆਰ ਹੋ ਲੈਂਦੀ ਏ, ਹੋ ਲੈਂਦੀ ਏ।
ਇਹਦਾ ਕੈਮਰੇ 'ਚ ਵੀ ਨਹੀਂ ਪੂਰੀ ਆਉਣੀ। ਹੋ ਲੈਂਦਗੇ ਠੀਕ ਆ, ਊਂ ਊਂ ਕੈਮਰਾ ਮਾਰ ਦਗੇ।
ਉਦਾਂ ਦਿਖਾਲਦੇ ਬਈ, ਇਹ ਵੀਹ ਕਿਲੋ ਮੈਂ ਥੱਲੇ ਦੁੱਧ ਚਵਾਵਾਂਗੇ।
ਵੀਹ ਸੇਰੀ ਆ।
ਹਾਂ ਇਹ ਬਈ ਤਾਂ ਤੇ ਤਿੰਨ ਮਹੀਨੇ ਹੋ ਗਏ ਗੱਲ ਨੂੰ ਲਾਈ, ਨਹੀਂ ਤਾਂ ਸੂਣ ਵਾਲੀ ਤੇ ਲਾਗੋਂ ਦੀ ਨਹੀਂ ਲੰਘਦੇ।
ਕਿਆ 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 ਬਾਤ ਆ। ਘਰੀ ਮਾੜੀਆਂ ਹੀ ਲੱਤਾਂ ਗਾਂਹ ਪਿਛਾਂ ਵੀ ਜੇ ਕਿਸੇ ਵੀਹ ਸਿਰ ਵਾਲੀ ਹੈ ਨਾ ਲੈਣੀ ਹੋਈ।
ਹਾਂ ਹਾਂ
ਵਾਕਿਆ ਯਾਰ ਬੜੀ ਚੀਜ਼ ਆ ਯਾਰ ਮੈਂ ਤੇਰੀ,
ਵਿਖਾ ਇੱਧਰ ਦਿਖਾਈ ਨਾੜਾਂ ਵੀ ਇਹਦੇ ਦੇ ਕੱਚੀ ਦੇ ਦੇ, ਹਲੇ ਨਾੜਾਂ ਫੁੱਲਣੀਆਂ ਵਾ।
ਵਾਕਿਆ ਯਾਰ ਹਨਾ ਭਰੀ ਪਈ ਆ।
ਹਾਂ ਬਈ ਹਲੇ ਕੱਚੀ ਆ, ਬਾਕੀ ਜਿੱਦਣ ਮੈਂ ਆਈ ਉਦਣ ਤੈਨੂੰ ਪਤਾ ਜਿੱਦਾਂ ਆਪਾਂ ਲੈ ਜੂਗੀ।
ਹਜੇ ਲੈ ਜੂ ਵੀਹ ਦਿਨ ਬੜੇ ਆਰਾਮ ਨਾਲ।
ਇਹਦੇ ਛੱਬੀ ਦੇ ਦਿਨ ਪੂਰੇ ਹੁੰਦੇ। ਇੱਧਰ ਦਿਖਾਈ ਦੇਵੇ ਤੇ ਨਾ ਲੰਘ
ਜਲੀ ਜੁਲੀ ਵੀ ਬੜੀ ਹੈ ਹਨਾ।
ਬੜੀ ਬੜੀ ਬਈ ਰੱਸੇ ਨਾਲ ਖੜੀ ਆ।
ਕਿਆ ਬਾਤ ਹੈ ਯਾਰ, ਬੜੀ ਚੰਗੀ ਵੱਡੀ ਮੈਂ, ਕੱਦ ਤੇਰੇ ਬਰਾਬਰ ਕੱਦ ਤੂੰ ਹਨਾ।
ਆਹ ਦਿਖਾਲ ਬਈ।
ਖੜ ਕੇ ਵੇਖੋ ਮੰਗਲੂ, ਤੂੰ ਖੜੀ ਇਹਦਾ ਦੀਦਾ ਹੀ ਨਹੀਂ।
ਮੰਗ ਲੂ ਉਹ ਪਰਲੇ ਪਰਲੇ ਪਾਸੇ ਖੜ ਜਾ ਕੇ, ਪਰਲੇ ਪਾਸੇ ਖੜ ਵੇਖ।
ਹਾਂ, ਕਿਆ ਬਾਤ ਹੈ ਯਾਰ, ਬੜਾ ਕੱਦ ਕਾਠਾ ਕੱਚੋ ਮੈਂ ਦਾ। ਵਾਕਈ ਯਾਰ ਓਮਕਾਰ ਵੀਰੇ ਨੇ ਦੁੱਧ ਦਿੱਤਾ ਹੋਊਗਾ, ਕੋਈ ਕਹਿ ਨਾ ਹਨਾ।
ਰੱਸੇ ਨਾਲ ਬਈ ਖੜੀ ਆ, ਰੱਸੇ ਨਾਲ ਖੜੀ ਆ। ਦੇਖ, ਇਹ ਕਿਸੇ ਪਸ਼ੂ ਨੂੰ ਨਾ ਮਾਰੇ, ਕਿਸੇ ਬੰਦੇ ਨੂੰ ਨਾ ਮਾਰੇ, ਇੰਨੀ ਜ਼ਹਿਰੀ ਆ।
ਕਿਆ ਬਾਤ, ਸਿਆਣੀ ਏਡੀ ਆ।
ਬਹੁਤ ਸਿਆਣੀ ਬਈ।
ਤੇ ਆਹ ਕੱਟੀ ਦਾ ਕੀ ਹਿਸਾਬ ਕਿਤਾਬ?
ਇਹ ਬਈ ਚਾਰ ਦੰਦ ਆ, ਨੈਟ ਦਸ ਕਿਲੋ ਕੰਡੇ ਵਾਲਾ ਬੋਲਾ ਤਿਆਰ ਆ ਜੀ, ਦਸ ਤੋਂ ਪਲੱਸ ਹੋਊਗਾ।
ਦਸ ਕਿਲੋ ਬੌਲਾ ਤੇ ਮੂੰਹੋਂ ਚੌਗੀ,
ਮੂੰਹ ਚੋਂ ਅੱਗੇ ਪੰਦਰਾਂ ਕਿਲੋ ਵਾਲੀ ਕੱਟੀ ਆ ਬਈ।
ਸੂਆ ਪਹਿਲਾ।
ਚਾਰ ਦੰਦ ਰੀਜਨਲ
ਕਿਆ ਬਾਤ। ਬੱਚਾ ਇਹਦੇ ਕੋਲੇ ਉਧਰ ਹੀ ਖੜਾ ਕਿ ਇੱਧਰ ਆ ਜਿਹੜਾ ਛਿਕਲੀ ਵਾਲਾ?
ਕੱਟਾ। ਹਾਂ ਖੜਾ ਬਈ। ਹਾਂ ਹਾਂ, ਸਿਕਲੀ ਵਾਲਾ।
ਕਿਆ ਬਾਤ। ਕਿੰਨੇ ਦਿਨ ਦਾ ਸੂਆ ਓਮਕਾਰ ਵੀਰ?
ਚਾਰ ਦਿਨ ਦਾ ਬਈ,
ਕਰਦੇ ਇਹਨੂੰ ਵੀ ਗਾਂ ਤੋਰੀ ਪੁੱਤ ਖੋਲ ਕੇ ਓਏ
ਚਾਰ ਦੰਦ ਪਿਓਰ ਬਈ। ਦਿਖਾ ਲਈਏ ਦੰਦ
ਦਿਖਾਲ ਦਿੰਨੇ, ਤੋਰ ਲੈਂਦੇ ਉਹਨੂੰ। ਬਾਕੀ ਦੱਸਦੀ ਪਈ ਉਮਰ ਇੰਨੀ ਕੀ ਆ।
ਬਈ। ਦਸ ਤੋਂ ਪਲੱਸ ਬੋਲਾ ਤਿਆਰ ਆ, ਪੰਦਰਾਂ ਕਿਲੋ ਵਾਲੀ ਕੱਟੀ ਆ ਇਹ।
ਕਿਆ ਬਾਤ ਹੈ ਯਾਰ, ਬਹੁਤ ਚੰਗੀ ਕੱਟੀ ਆ। ਥਣ ਵੇਖ ਕਿੱਡਾ ਕੰਮ ਦਾ ਲੱਗਾ ਹਨਾ।
ਹਾਂ
ਕਿਆ ਬਾਤਾਂ, ਬਹੁਤ ਟੌਪ ਦਾ ਨਗੀਨਾ ਝੋਟੀ ਆ ਸੱਜਣੋ। ਵੇਖਿਓ ਚੋਣ ਤਾਂ ਕਹਿੰਦੀ ਹੋਣੀ ਮੈਨੂੰ ਲੱਗਾ ਓਮਕਾਰ ਹਨਾ।
ਬਈ, ਪੈਸੇ ਖਰੀ ਆ।
ਵਾਕਿਆ ਹੀ ਵੇਖੋ ਸੱਜਣੋ ਇੱਥੋਂ, ਕਿਆ ਬਾਤ। ਲੇਵਾ ਭਾਂਡਾ ਵੇਖੋ ਕੱਟੀ ਨੂੰ,
ਫਿਰ ਬਾਕੀ ਸੰਧੂ ਸਾਹਿਬ, ਇਹ ਜਿਹੜੀ ਕੱਟੀ ਆ, ਇਹਦੇ ਥੱਲੇ ਡਰੇ ਨਾ, ਏਦਾਂ ਬਹਿ ਜਾਓ, ਮਤਲਬ ਹੀ ਨਹੀਂ ਹਿੱਲਣਾ ਬੰਦਾ, ਇੰਨੀ ਜ਼ਿਆਦਾ ਜਾਲੀ ਆ।
ਐ ਨੂੰ ਵੀ ਵੇਖ ਲਾ ਮਾੜਾ ਜਿਹਾ।
ਆ ਲੈ, ਆ ਦੇ
ਕਿਆ ਬਾਤਾਂ ਹਨਾ, ਗਾਵਾਂ ਵਰਗੀ ਸੀਲ।
ਪੱਕੀ ਬਈ। ਆ ਲੈ
ਹੁਣ ਨਾਲੇ ਗੇੜਾ ਕਢਾ ਕੇ ਲਿਆਏ ਆ,
ਗੇੜਾ, ਆ ਲੈ, ਮਤਲਬ ਇਹ ਬਹੁਤ ਠੰਡੀ ਜ਼ਿਆਦਾ ਬਈ।
ਪਲੂਣ ਕੱਟੀ।
ਪਲੂਣ ਕੱਟੀ ਦਿਖਾ,
ਕਿਆ ਬਾਤਾਂ ਯਾਰ। ਰੇਟ ਇਹਦਾ ਫਿਰ ਸ਼ਾਹ ਜੀ, ਰੇਟ ਇਹਦਾ ਫਿਰ?
ਓਰੀਜਨਲ ਚਾਰ ਦੰਦ। ਰੇਟ ਸੰਧੂ ਸਾਹਿਬ ਕੱਟੀ ਤੇ ਵੀ ਤੀਹ ਦੀ ਆ,
ਅੱਛਾ
ਤੇ ਆਪਾਂ ਜਾਇਜ਼ ਹੀ ਦੇ ਦਈਏ, ਪੱਚੀ ਦੀ ਦੇ ਦਈਏ,
ਦੇ ਦਈਏ ਇੱਕ ਪੱਚੀ ਦੀ।
ਵੀਹ ਦੀ ਦੇ ਦਈਏ।
ਅੱਛਾ ਉਹਦੇ ਚੋਂ
ਜੋ ਤੂੰ ਕਰਾਉਣਾ ਤੇਰਾ ਕਹਿਣਾ ਕਦੀ ਮੋੜਿਆ ਨਹੀਂ, ਨਾ ਮੋੜਾਂਗੇ।
ਧੰਨਵਾਦ ਧੰਨਵਾਦ ਧੰਨਵਾਦ। ਵੇਖੋ ਸੱਜਣੋ ਯਾਰ, ਏਡੀ ਸੀਲ ਕੱਟੀ ਕਰਮਾਂ ਵਾਲੀ ਪਲੂਣ, ਛੜਾ ਮਾਰਨ ਦੇ ਟਾਈਮ ਤੇ ਕਿੱਥੇ ਪਹੁੰਚੀ ਫਿਰਦੀ ਆ ਵੇਖੋ।
ਤੇ ਰੀਜਨਲ ਚੌਗੀ
ਕਿਆ ਬਾਤਾਂ ਯਾਰ। ਕਿੰਨੇ ਦੀ ਫਿਰ ਵੀ ਲਾਸਟ ਜਮਾਂ ਹੀ?
ਯੈਸ ਨੋ ਹੀ ਪੰਦਰਾਂ ਦੀ।
ਇੱਕ ਪੰਦਰਾਂ ਦੀ।
ਹਾਂ ਦੱਸੋ ਕਿ ਤੁਸੀਂ ਕੀ ਆਖਣ ਦੇ ਮੰਗਲੂ ਜੀ?
ਤੇ ਇੱਕ ਆ ਅੱਗੇ ਨਿੱਕੇ ਨਿੱਕੇ ਸਿੰਗ ਦੀ ਖੜੀ, ਇਹਦਾ ਕੀ ਹਿਸਾਬ ਕਿਤਾਬ ਆ?
ਇਹਦੇ ਥੱਲੇ ਬਾਈ ਨੌ ਕਿਲੋ ਬੋਲਾ ਤਿਆਰ ਹੋਊਗਾ ਜੀ।
ਨੌ ਕਿਲੋ ਬੌਲਾ ਇਹਦੇ ਕੋਲੇ ਤਿਆਰ ਆ।
ਆਹ ਬੱਚਾ ਇਹਦਾ, ਇਹ ਵੀ ਬਈ ਗਾਵਾਂ ਵਰਗੀ ਠੰਡੀ ਆ।
ਕਿਆ ਅੱਛਾ ਨਹੀਂ ਠੀਕ ਆ।
ਹਾਂ, ਇਹ ਡਰੇ ਨਾ ਖਲੋ ਜਾ। ਇਹ ਆ ਲੈ, ਇਹ ਹਿੱਲਣ ਵਾਲੀ ਇਹ ਵੀ ਨਹੀਂ ਯਾਦ ਹੈਗੀ।
ਆ ਦੇ ਦੇਖ ਬਈ, ਆ ਵੇ।
ਬਰੀਕੀ ਬੜੀ ਕੱਟੀ ਚ ਹਨਾ। ਇਹਦੇ ਕੋਲੇ ਨੌਂ ਕਿਲੋ ਤੇ ਬੱਚਾ ਇਹਦਾ ਉਹ ਜਿਹੜਾ ਬੈਠਾ
ਹਾਂ, ਦੇਖ ਚਵਾਈ ਚਵਾਈ ਬੇਟਾ
ਆਇਓ।
ਤਾਜੀ।
ਤਾਜੀ ਜਮਾ, ਗਾੜ ਪਛਾੜੀ ਕੁਝ ਕੀ ਇਹਦੀ ਰੰਗ ਦੇਖ ਜਦੋਂ ਸੁਰਮਾ ਡੋਲ ਕੇ।
ਆਇਓ।
ਮੈਂ ਤਾਂ ਨਾ ਇਹ ਵੀ ਚੌਗੀ ਹੋਊ ਕਿ ਵੇਖੀ ਨਹੀਂ, ਕੱਢਦੀ ਹੋਊਗੀ, ਨਵੀਂ ਆ ਹਜੇ ਕੱਟੀ ਜਮਾਂ।
ਹਾਂ, ਚੌਕ ਦੇ ਕੱਢਦੀ ਆ ਬਈ। ਹਾਂ ਹਾਂ, ਇੱਥੋਂ ਇੱਧਰ ਨੂੰ ਘੁਮਾ ਲਾ, ਸਿੱਧੀ ਖੜ, ਸਿੱਧੀ ਸਿੱਧੀ ਸਿੱਧੀ, ਉੱਤੇ ਉੱਤੇ ਰੱਖ।
ਚੱਲ ਕੋਈ ਨਹੀਂ, ਉਹਨੂੰ ਵੀ ਰਾਂਝਾ ਰਾਜੀ ਕਰ ਲੈਂਦੇ।
ਪੂਰੀ ਲੇਵੇਵਾਜ ਕੱਟੀਆਂ ਸੰਧੂ ਸਾਹਿਬ।
ਕੋਕਾ ਪੀਸ ਵੀ
ਹਾਂ ਹਾਂ, ਉਹ ਪੈਂਦੀ ਆ
ਐਨੂੰ ਬੜੀ ਕਚੀਚੀ ਚੜਦੀ ਓ।
ਇਹ ਸੰਧੂ ਸਾਹਿਬ ਤੇਰੇ ਵਰਗੇ ਬਾਈ ਆਏ ਨੇ,
ਹਾਂ, ਵੇਖ ਲਓ ਸੱਜਣੋ। ਹਾਂ, ਇਹ ਗੱਲ ਸਹੀ ਹੈ, ਕੋਈ ਸ਼ੱਕ ਨਹੀਂ।
ਕੋਈ ਡੱਕੀਆਂ ਨਹੀਂ ਆ।
ਹਾਂ,
ਚਵਾਈ ਸੁਬਾ ਦੀ ਹੋਈ ਆ, ਕੋਈ ਕੈਮਰੇ ਚੈੱਕ ਕਰ ਸਕਦਾ।
ਵੀ ਤਰੀਕ ਵੇਖ ਕੇ।
ਹਾਂ,
ਇਹਦਾ ਰੇਟ ਫਿਰ ਸ਼ਾਹ ਜੀ?
ਇਹਦਾ ਰੇਟ ਇੱਕ ਵੀਹ ਆ।
ਬੱਚਾ ਇਹਦੇ ਕੋਲੇ, ਕੱਟਾ ਇਹਦੇ ਕੋਲੇ, ਇੱਕ ਵੀਹ।
ਕੱਟਾ, ਚਵਾਈ ਬਹੁਤ ਚੰਗੀ ਆ, ਗਾੜ ਪਛਾੜ ਇਹਦੀ ਬਰਾਬਰ ਆ।
ਵੇਖ ਹਨਾ, ਕੋਕਾ ਪੀਸ ਕਿੰਨੇ ਦੀ ਫਿਰ ਵੀ ਲਾਸਟ?
ਹਾਂ, ਕੋਕਾ ਪੀਸ। ਪੰਦਰਾਂ ਦੀ।
ਇੱਕ ਪੰਦਰਾਂ ਦੀ।
ਦੱਸੋ ਜੀ,
ਇੱਕ ਦਸ ਦੀ ਜਾਣ ਦੋ।
ਜਾਣ ਦਈਏ?
ਇਹ ਮਗਲੂ ਦਾ ਮੋੜਨਾ ਕਹਿਣਾ ਯਾਰ, ਪੱਠੇ ਤੇ ਹੁਣ ਇਹ ਪਾਉਂਦਾ।
ਚਲੋ ਧੰਨਵਾਦ। ਨਹੀਂ ਠੀਕ ਆ ਫਿਰ ਇੱਕ ਦਸ ਦੀ ਹੈ ਨਾ। ਤੇ ਓਮਕਾਰ ਵੀਰੇ, ਆਹ ਨੀਲੀ ਰਾਵੀ ਦੀ ਝੋਟੀ ਦੀ ਕੀ ਡਿਟੇਲ ਆ?
ਸੰਧੂ ਸੰਧੂ ਸਾਹਿਬ, ਇਹ ਆਪਣੇ ਚੈਨਲ ਤੇ ਪਈ ਸੀ ਦੋ ਦੰਦ, ਚਾਰ ਮਹੀਨੇ ਪਹਿਲਾਂ ਦੀ ਵੀਡੀਓ ਵਾ।
ਠੀਕ ਆ।
ਕੋਈ ਆਪਣੇ ਕੋਲ ਵੀਡੀਓ ਵੀ ਲਿੰਕ ਵੀ ਮੰਗਾ ਸਕਦਾ।
ਹਾਂ, ਲੈ ਚੱਲ ਪੁੱਤ ਖੋਲ ਕੇ ਬਾਹਰ।
ਤੇ ਇਹ ਉਦੋਂ ਵੇਚੀ ਸੀ ਆਪਾਂ ਇੱਕ ਦਸ ਦੀ।
ਠੀਕ ਆ।
ਇਹਦੇ ਕੋਲ ਹੁਣ ਉਹ ਅੱਠ ਕਿਲੋ ਦੁੱਧ ਕਹਿੰਦੇ ਆ, ਤੇ ਅੱਜ ਹੀ ਆਪਣੇ ਕੋਲ ਆਈ ਆ, ਤੁਹਾਡੇ ਹੁੰਦਿਆਂ ਹੀ ਗੱਡੀ 'ਚ ਲੱਥੀ ਆ।
ਹੁੰਦਿਆਂ ਹੀ
ਇਹ ਸੱਜਰ ਮੈਂ ਲੈ ਗਏ, ਤੋਕੜ ਦੇ ਦਿੰਦੇ ਆ।
ਤੋਕੜ ਦੇ ਦਿੰਦੇ, ਸੱਜਰ ਲੈ ਗਏ।
ਹਾਂ ਬਾਈ, ਦੱਸੀ ਆ ਡੇਢ ਕੁ ਮਹੀਨੇ ਦੇ ਲਗਭਗ ਬਣੀ ਆ,
ਤੇ ਬਣੀ ਬੁਣੀ ਦੱਸੀ ਉਹਨਾਂ ਨੇ ਹਜੇ ਕਿ ਨਹੀਂ? ਓਕੇ ਰਿਪੋਰਟ ਹਜੇ ਚੈੱਕ ਨਹੀਂ।
ਚੈੱਕ ਨਹੀਂ ਹਲੇ।
ਠੀਕ ਆ, ਠੀਕ।
ਤੇ ਬਾਕੀ ਦੋ ਦੰਦ ਆ ਤੇ ਹਾਂ ਹਾਂ, ਇਹ ਤਸੱਲੀ ਆਪਾਂ ਉਦੋਂ ਵੀ ਇਹਦੀ ਤਸੱਲੀ ਬਹੁਤ ਕਰਾਈ, ਹੁਣ ਵੀ ਤੇ ਕਰਾ ਦਿੰਦੇ।
ਹਾਂ, ਕੱਟੀ ਹਜੇ। ਕਿਆ ਬਾਤ,
ਪਿਓਰ ਨੀਲੀ ਦੀ ਆ।
ਕਿਆ ਬਾਤ।
ਬਾਕੀ ਬਈ ਆਈ ਹਲੇ ਹੁਣੇ ਆ ਅੱਜ ਹੀ।
ਹਾਂ, ਸਹੀ ਗੱਲ ਆ।
ਹਾਂਜੀ, ਇਧਰ ਉੱਪਰ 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 ਹੀ ਰੱਖ।
ਵੇਖੋ ਸੱਜਣੋ, ਬੜਾ ਕੱਦ ਕੁੱਦ ਹਨਾ।
ਹਾਂ ਹਾਂ, ਤੇ ਖਲੋ ਜਾ ਖਲੋ ਜਾ ਖਲੋ ਜਾ ਖਲੋ ਜਾ, ਕਾਲਾ ਨਾ ਰੀਜਨਲ ਦੋਂਦੀ ਹਲੇ ਵੀ ਆ ਦਿਖਾ ਦੇ।
ਕਿਆ ਬਾਤਾਂ, ਕਿਆ ਬਾਤ ਆ, ਬੜੀ ਤਗੜੀ ਮੈਂ ਬਣੂਗੀ ਫਿਰ।
ਆਹ ਖਾ ਲਓ ਸੰਧੂ ਸਾਹਿਬ, ਇਹ ਫੰਡਰਾਂ ਕੱਟੀਆਂ ਦੇ ਬਰਾਬਰ ਹੀ ਆ, ਦੁੱਧ ਵੀ ਨਾਲ ਛੇ ਕਿਲੋ ਦੇਈ ਜਾਊਗੀ।
ਓਕੇ, ਤੇ ਰੇਟ ਇਹਦਾ ਕੀ ਰਹੂਗਾ
ਚਵਾਈ ਰੇਟ ਜੈਸਨ ਹੋਈ
ਅੱਜ ਦਾ?
ਅੱਜ ਦਾ, ਘਟਾਈਏ ਵਧਾਈਏ ਨਾ, ਇੱਕੋ ਹੀ ਗੱਲ ਆ।
ਹਾਂ, ਲੈ ਵੀ ਮਿੱਤਰੋ, ਲੁੱਟ ਲਓ ਮੇਲਾ ਦੇ ਕਰਦੇ ਓਂਕਾਰ ਨੂੰ ਵਿਹਲਾ।
ਪਚਵੰਜਾ ਦੀ,
ਪਚਵੰਜਾ ਹਜ਼ਾਰ ਚ ਨੀਲੀ ਰਾਵੀ ਟੌਪ ਦੀ ਝੋਟੀ।
ਇੱਕ ਇੱਕ ਦਸ ਦੀ ਵੇਚੀ ਆ, ਕੋਈ ਲਿੰਕ ਮੰਗਾ ਲੇ।
ਠੀਕ ਆ।
ਹਾਂ,
ਵੀਰੇ, ਆ ਮੱਝ ਆਪਣੀ ਦਾ ਕੀ ਹਿਸਾਬ ਕਿਤਾਬ ਆ?
ਇਹ ਸੰਧੂ ਸਾਹਿਬ ਢਾਈ ਮਹੀਨੇ ਦੀ ਚੈੱਕ ਪਾਸ ਆ।
ਠੀਕ ਆ।
ਸੁੰਦੀ ਤੁਹਾਨੂੰ ਪਤਾ ਬਹੁਤ ਬਾਜ਼ਾਰ 'ਚ ਆ।
ਵੱਡੀ ਮੈਂ।
ਹਾਂ, ਵੱਡੀ ਮੈਂ, ਦੁੱਧ ਹੋਊਗਾ ਸੱਤ ਕਿਲੋ ਦੇ ਕਰੀਬ, ਅੱਜ ਹੀ ਆਈ ਆ।
ਠੀਕ ਆ।
ਨੀਲੀ ਰਾਵੀ ਜਾਂਦੀ ਆ।
ਢਾਈ ਮਹੀਨਿਆਂ ਦੀ ਤੋਕੜ ਗੱਭਣ ਚੈੱਕ ਪਾਸ।
ਹਾਂ ਹਾਂ, ਦੁੱਧ ਮੈਂ ਡੇਅਰੀ ਚੋਂ ਆਈ ਆ, ਤੂੜੀ ਖਾਂਦੀ ਆਈ ਆ, ਦੁੱਧ ਵੱਧ ਜਾਣਗੀਆਂ ਮਈਆਂ ਇਹ ਦੋਵੇਂ।
ਠੀਕ ਆ। ਠੀਕ ਆ।
ਹਾਂ ਹਾਂ, ਇਹ ਜਿਹੜੀ ਮੈਂ
ਤੇ ਸੱਜਰ ਮੈਂ ਦਾ ਕਿੰਨਾ ਕੁ ਦੁੱਧ ਸੀ?
ਸੱਜਰ ਨੇ ਦਿੱਤਾ ਜੀ, ਇਹਨੇ ਤੇਰਾਂ ਚੌਦਾਂ ਕਿਲੋ ਦੁੱਧ।
ਠੀਕ ਆ।
ਉੱਤੇ ਰੱਖ, ਉੱਤੇ ਰੱਖ।
ਤੇ ਇਹਦਾ ਰੇਟ ਕੀ ਰਹੂਗਾ ਮੈਂ ਦਾ?
ਇਹਦਾ ਰੇਟ ਸੱਤਰ ਦੀ ਦੇ ਦਈਏ।
ਨਹੀਂ ਕਰ ਦਈਏ ਮਾਨਤਾ ਨਾ,
ਜੋ ਕਰਾਉਣਾ ਕਰਾ ਲਾ ਫਿਰ। ਵੱਡੀ ਮੈਂ ਮੈਂ ਸੂੰਦੀ ਬਹੁਤ ਟਾਈਮ ਤੇ ਆ, ਉਦੋਂ ਫੇਰ ਇੱਕ ਵੀਹ ਪੱਚੀ ਦੀ ਤਾਂ ਹੈਗੀ ਆ।
ਵੱਡੀ ਆ।
ਹਾਂ, ਜਿਹੜੇ ਟਾਈਮ ਤੇ ਸੂੰਦੀ ਆ, ਦੁੱਧ ਵੀ ਚੌਦਾਂ ਪੰਦਰਾਂ ਕਿਲੋ ਦਿੰਦੀ ਆ।
ਠੀਕ ਆ, ਸਤਾਹਠ ਦੀ ਦੇ ਦਈਏ।
ਸਤਾਹਠ ਦੀ, ਸਤਾਹਠ ਦੀ ਦੇ ਦਾਂਗੇ ਸੰਧੂ ਸਾਹਿਬ, ਜੇ ਤੁਸੀਂ ਕਹਿ ਤਾ।
ਹਾਂ
ਅੱਖਾਂ ਉੱਖਾਂ ਦਿਖਾ ਦਿਓ, ਦੋਵਾਂ ਚ ਨਿਸ਼ਾਨ ਆ।
ਨਹੀਂ ਓਕੇ ਆ ਸੱਜਣੋ, ਵੱਡੀ ਮੈਂ ਢਾਈਆਂ ਮਹੀਨਿਆਂ ਦੀ ਗੱਭਣ, ਚੈੱਕ ਪਾਸ।
ਹਾਂ,
ਇਹਦੀ ਚੈੱਕ ਕਰਾਈ ਆ, ਤੁਸੀਂ ਕਰਾ ਕੇ ਲੈ ਜਿਓ ਦੁੱਧ।
ਫੁੱਲ ਗਰੰਟੀ ਸੰਧੂ ਸਾਹਿਬ, ਗੱਡੀ ਚੋਂ ਕੋਈ ਲਵਾਵੇ ਮਗਰੋਂ ਚੈੱਕ ਕਰਾ ਕੇ।
ਤੇ ਦੁੱਧ ਹੁਣ ਕਿੰਨਾ ਭਾਂਡੇ ਚ ਆਜੂ?
ਦੁੱਧ ਸੱਤ ਕਹਿੰਦੇ ਆ, ਛੇ ਮੰਨ ਕੇ ਲਓ, ਦੁੱਧ ਅੱਠ ਕਿਲੋ ਹੀ ਦੇ ਦੂਗੀ।
ਛੇ ਮੰਨ ਕੇ ਲੈ ਲਓ, ਫੁੱਲ ਦੇ ਦੇਣਾ ਬੜੇ ਆਰਾਮ ਨਾਲ ਇਹਨੇ।
ਹਾਂ ਹਾਂ,
ਧੰਨਵਾਦ ਸੱਜਣੋ।
ਬਾਕੀ ਆ ਮੈਂ ਮਾੜੀ ਜੀ ਦਿਖਾ ਲਈਏ ਆਪਾਂ, ਸੀਰਾ ਹੀ ਆਪਣਾ ਸੰਧੂ ਸਾਹਿਬ ਘੱਟ।
ਇਹ ਇਹ ਆਪਾਂ ਅਗਲੀ ਵੀਡੀਓ 'ਚ ਵਿਖਾਉਣ ਦਾ ਇਰਾਦਾ ਸੀ, ਹੈ ਨਾ?
ਹਾਂ, ਵਿਖਾਲ ਦੇ ਉਦਾਂ ਚੱਲ
ਹਾਂ, ਕਿਆ ਬਾਤ ਆ, ਬੜਾ ਟੌਪ ਦਾ ਨਗੀਨਾ।
ਦਿਖਾ।
ਮੈਂ ਅਸੀਂ ਅਗਲੀ ਵੀਡੀਓ 'ਚ ਵਿਖਾਵਾਂਗੇ ਤੁਹਾਨੂੰ, ਕਿਉਂਕਿ ਦੁੱਧ ਕਰਕੇ ਵਿਖਾਉਣੀ ਆ।
ਸੋਲਾਂ ਸਤਾਰਾਂ ਕਿਲੋ ਦੁੱਧ ਕਰਕੇ ਦਿਖਾਵਾਂਗੇ।
ਤੇ ਬੱਚਾ ਵੀ ਤਾਜੀ ਆ ਹਜੇ, ਇਹ ਵਿਖਾ ਦੇ।
ਹਾਂ, ਆ ਬੱਚਾ ਹੈ, ਮਾੜੀ ਜੀ ਕੱਢ ਕੇ ਦਿਖਾ ਦਈਏ। ਕੱਢ ਕੱਢ ਫਿਰ ਬਾਹਰ ਝਰਕੀ ਥੱਲੇ ਨਾ।
ਤੇ ਸੂਆ ਪਹਿਲਾਂ ਹੀ ਦੂਜਾ ਪਲੂਣ ਕੱਟੀ।
ਪਹਿਲਾ ਸੂਆ, ਚਾਰ ਦੰਦ ਬਈ।
ਤੇ ਕਿਆ ਬਾਤਾਂ ਸੱਜਣੋ, ਇਹ ਦੁੱਧ ਤਿਆਰ ਤੇ ਤੁਹਾਨੂੰ ਵਿਖਾਵਾਂਗੇ।
ਲੈ ਆ
ਵੇਖੋ ਕਮਾਲਾ ਸ਼ੇਰਾ, ਇਹਦੇ ਕੋਲੇ ਕੱਟਾ ਕਿ ਕੱਟੀ ਆ?
ਕੱਟੀ ਇਹਦੇ ਮਗਰ,
ਕਿਆ ਬਾਤਾਂ ਸੱਜਣੋ, ਆਪ ਵੀ ਕੱਟੀ ਤੇ ਮਗਰ ਵੀ ਕੱਟੀ ਆ ਗਈ। ਮੂੰਹ ਚੌਗੀ,
ਮੂੰਹ ਚੌਕੀ ਜੀ, ਓਰੀਜਨਲ ਚਾਰ ਦੰਦ।
ਕਿਆ ਬਾਤਾਂ। ਇਹ ਕਹਿੰਦਾ ਵੀ ਤਿਆਰ ਦੁੱਧ ਕਰਕੇ ਝੋਟੀ ਵਿਖਾਵਾਂਗੇ ਤੁਹਾਨੂੰ। ਟੌਪ ਦਾ ਨਗੀਨਾ, ਸਾਰੀ ਜੈਡ ਬਲੈਕ ਆ ਸੱਜਣੋ।
ਪੂਛ ਤੱਕ ਹੀ ਕਾਲੀ ਆ
ਹਾਂ, ਬੜੀ ਬਰੀਕੀ ਲੱਗੀ ਆ ਕੱਟੀ ਨੂੰ ਓਂਕਾਰ ਵੀਰੇ।
ਕੱਟੀ ਦੇ। ਸੰਧੂ ਸਾਹਿਬ ਆਪ ਵੀ ਬਹੁਤ ਪੈਸੇ ਪਏ,
ਜੇ ਅੱਜ ਅੱਜ ਕੋਈ ਇੰਨੇ ਦੁੱਧ ਤੇ ਮੰਗਦਾ, ਕਿੰਨਾ ਦੁੱਧ ਇਹਦੇ ਕੋਲੇ?
ਬਾਰਾਂ ਤੋਂ ਪਲੱਸ ਬੋਲਾ ਵਾ। ਆਪਾਂ ਆਪਣੇ ਚੈਨਲ ਤੇ ਉਦੋਂ ਵੀਡੀਓ ਪਾਈ, ਵੱਧ ਤੋਂ ਵੱਧ ਤੀਸਰਾ ਚੌਥਾ ਦੇਣੇ ਆ ਸੂਈਆਂ ਦਾ।
ਓਕੇ, ਤੇ ਕਿੰਨੇ ਦੀ ਦੇ ਦਈਏ?
ਹਾਂ, ਇਹ ਜਿਹੜੀ ਨਹੀਂ ਹੁਣ ਰਹਿਣ ਹੀ ਦਈਏ, ਤਿਆਰ ਕਰਕੇ ਪਾਈਏ ਹਨਾ।
ਹਾਂ ਅੱਛਾ, ਓਕੇ ਫਿਰ ਠੀਕ ਠੀਕ ਆ। ਜੇ ਕਿਸੇ ਨੇ ਲੈਣੀ ਆ ਫੋਨ ਤੇ ਮੁੱਲ ਪੁੱਛ ਲੈ,
ਸੋਲਾਂ ਕਿਲੋ ਫੋਨ ਤੇ ਮੁੱਲ ਪੁੱਛ ਲੈ, ਚੱਲ ਦੇ ਦਾਂਗੇ ਚਾਲੀ ਦੀ ਦੇ ਦਈਏ।
ਕਰ ਦਈਏ ਮਾਨਤਾ ਨਾ, ਕਰ ਦਈਏ ਮਾਨਤਾ।
ਹੈਂ, ਇੱਕ ਪੈਂਹਠ ਲੈ। ਹਾਂ,
ਇਹ ਕੱਲੇ ਪੈਂਹਠ ਦੀ ਦੇਣ ਨੂੰ ਫਿਰਦਾ, ਵੇਖ ਲਾ, ਤੈਨੂੰ ਕਢਾਊਗਾ ਘਰੋਂ। ਤਾਂ ਵੀ ਕਿੰਨੇ ਦੀ ਦੇ ਦਈਏ?
ਕਰਾਂਗੇ ਵਹਿਰੀ ਉਹਦਾ ਗੱਲ। ਬਾਈ ਹੁਣ ਆਇਆ, ਇਹਨਾਂ ਨਾਲ ਗੱਲਬਾਤ ਚੱਲਦੀ ਆ।
ਅੱਛਾ
ਆ ਬਾਈਆਂ ਦੇ ਦਿਖਾਲ ਦੇ, ਫਿਰ ਸੌਦਾ ਕਰ ਲਈਏ, ਫਿਰ ਸੂਤ ਨਹੀਂ ਕੰਮ ਆਉਂਦਾ ਹਨਾ।
ਠੀਕ ਆ। ਸਤਿ ਸ਼੍ਰੀ ਅਕਾਲ ਵੀਰ ਜੀ। ਨਹੀਂ ਨਹੀਂ ਠੀਕ ਹੈ, ਠੀਕ ਠੀਕ ਹੈ, ਠੀਕ ਚਾਹੀਦਾ ਵੀ ਨਹੀਂ।
ਹਾਂ ਹਾਂਜੀ।
ਲਓ ਵੀ ਸੱਜਣੋ, ਇਹ ਪਿੰਡ ਘੋਗੇ ਦੇ ਜ਼ਿਲ੍ਹੇ ਗੁਰਦਾਸਪੁਰ ਦੀਆਂ ਝੋਟੀਆਂ ਤੁਹਾਨੂੰ ਵਿਖਾਤੀਆਂ ਵੀਡੀਓ ਦੇ ਵਿੱਚ, ਤੇ ਜਿਹੜੀ ਪਸੰਦ ਆ ਗਈ ਤਸੱਲੀ ਕਰਕੇ ਖਰੀਦਦਾਰੀ ਕਰ ਲਿਓ। ਤੁਹਾਡਾ ਧੰਨਵਾਦ, ਮਿਲਦੇ ਅੱਗੇ ਕੋਈ ਜਲਦ ਨਵੀਂ ਵੀਡੀਓ ਕਿਸੇ ਨਵੀਂ ਅਪਡੇਟ।